ਕਹਿੰਦੇ ਨੇ ਭਾਂਜੇ ਭਾਂਜੀਆਂ ਦਾ ਪਿਆਰ ਮਾਮੇ ਨਾਲ ਬਹੁਤ ਹੀ ਜ਼ਿਆਦਾ ਹੁੰਦਾ ਏ। ਮਾਮੇ ਦੇ ਲਈ ਭਾਂਜੇ ਭਾਂਜੀਆਂ ਦਿਲ ਦੇ ਬਹੁਤ ਹੀ ਕਰੀਬ ਹੁੰਦੇ ਨੇ। ਇਹਨਾਂ ਨੂੰ ਨਿੱਕੀ ਜਿਹੀ ਤਕਲੀਫ ਹੋਵੇ ਤਾਂ ਮਾਮੇ ਨੂੰ ਬਹੁਤ ਦਰਦ ਹੁੰਦਾ ਏ। ਜਿਵੇਂ ਮਾਂ ਨੂੰ ਬੱਚੇ ਪਿਆਰੇ ਹੁੰਦੇ ਨੇ, ਉਵੇਂ ਮਾਮੇ ਨੂੰ ਆਪਣੇ ਭਾਂਜੇ ਭਾਂਜੀਆਂ ਪਿਆਰੇ ਹੁੰਦੇ ਨੇ। ਯਾਰੋ, ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਜਿੱਥੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਏ। ਸਾਡਾ ਫਰਜ਼ ਬਣਦਾ ਏ ਤੁਹਾਡੇ ਨਾਲ ਹਰ ਉਹ ਵੀਡੀਓ ਸਾਂਝੀ ਕੀਤੀ ਜਾਵੇ ਜੋ ਤੁਹਾਡੇ ਦਿਲ ਨੂੰ ਸਕੂਨ ਦੇਵੇ, ਤੁਹਾਡੇ ਫੇਸ ਤੇ ਸਮਾਈਲ ਆਵੇ। ਸੋ ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਮੁਸਕਰਾਹਟ ਆਵੇਗੀ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਭਾਣਜੀ ਆਪਣੇ ਮਾਮੇ ਦੀ ਬੁਰਾਈ ਨਹੀਂ ਸੁਣਦੀ ਪਈ, ਆਪਣੇ ਮਾਮੇ ਦੀ ਤਾਰੀਫ ਕਰਦੀ ਪਈ ਆ ਕਿ ਮੇਰੇ ਮਾਮੇ ਦੇ ਵੱਡੇ ਵੱਡੇ ਡੌਲੇ ਆ। ਤੇ ਹੋਰ ਇਹ ਕੀ ਕਹਿ ਰਹੀ ਆ, ਉਹ ਤੁਹਾਨੂੰ ਇਸ ਵਾਇਰਲ ਹੋ ਰਹੇ ਕਲਿੱਪ ਵੱਲ ਲੈ ਚੱਲਦੇ ਆ।
ਵਿੱਚੇ ਤੇਰੇ ਮਾਮੇ ਨੂੰ, ਵਿੱਚੇ ਤੈਨੂੰ, ਦੋਵਾਂ ਨੂੰ ਕੁੱਟੂੰਗਾ।
ਅਸੀਂ ਵੱਡੇ ਵੱਡੇ ਡੌਲੇ ਕਰ ਲੈਣੇ ਆ।
ਤੇਰੇ ਮੈਂ ਡੌਲੇ ਡੂਲੇ ਦੇਖੀਂ, ਤੈਨੂੰ ਮੈਂ ਡਾਉਂਦਾ ਕਿੱਦਾਂ ਵਾਂ। ਦੇਖੀਂ ਤੈਨੂੰ ਛਾਤਰਾ ਮਾਰਦਾ ਚੁੱਕ ਕੇ।
ਨਾ ਤੇਰੇ ਤੇ ਤਰ ਕੇ ਨਾ ਤੇਰਾ ਪਿੱਜੂ ਕੱਢ ਕੇ ਬਾਹਰ।
ਤੇਰਾ ਪੀਜੂ ਕੱਢਾਂਗੇ। ਵੱਡੀ ਤੂੰ ਡੌਨ ਬਣਦੀ ਆ।
ਮੈਂ ਸ਼ੀ ਕਰਕੇ ਤੇ ਪੁਲਿਸ ਵਾਲਿਆਂ ਨੂੰ ਬੁਲਾ ਕੇ ਲੈ ਕੇ ਆਉਣਾ।
ਜਿੰਨੂੰ ਮਰਜ਼ੀ ਲੈ ਆਈਂ। ਵਿੱਚੇ ਤੇਰੇ ਮਾਮੇ ਨੂੰ, ਵਿੱਚੇ ਤੈਨੂੰ, ਦੋਵਾਂ ਨੂੰ ਕੁੱਟੂੰਗਾ।
ਅਸੀਂ ਵੱਡੇ ਵੱਡੇ ਡੌਲੇ ਕਰ ਲੈਣੇ ਆ।
ਤੇਰੇ ਮੈਂ ਡੌਲੇ ਡੂਲੇ ਦੇਖੀਂ, ਤੈਨੂੰ ਮੈਂ ਡਾਉਂਦਾ ਕਿੱਦਾਂ ਵਾਂ। ਦੇਖੀਂ ਤੈਨੂੰ ਛਾਤਰਾ ਮਾਰਦਾ ਚੁੱਕ ਕੇ।
ਨਾ ਤੇਰੇ ਤੇ ਤਰ ਕੇ ਨਾ ਤੇਰਾ ਪਿੱਜੂ ਕੱਢ ਕੇ ਬਾਹਰ।
ਤੇਰਾ ਪੀਜੂ ਕੱਢਾਂਗੇ। ਵੱਡੀ ਤੂੰ ਡੌਨ ਬਣਦੀ ਆ।
ਮੈਂ ਸ਼ੀ ਕਰਕੇ ਤੇ ਪੁਲਿਸ ਵਾਲਿਆਂ ਨੂੰ ਬੁਲਾ ਕੇ ਲੈ ਕੇ ਆਉਣਾ।
ਜਿੰਨੂੰ ਮਰਜ਼ੀ ਲੈ ਆਈਂ।
ਹਾਂਜੀ, ਜੇ ਤੁਸੀਂ ਵੀ ਆਪਣੇ ਮਾਮੇ ਜਾਂ ਭਾਂਜੇ ਭਾਂਜੀਆਂ ਨੂੰ ਪਿਆਰ ਕਰਦੇ ਹੋ ਤਾਂ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।